ਇਹ ਹੈ ਇਕਦੋੜਾ ਇਹ ਮੈਂ ਆਪਾਂ ਨੂੰ ਤਲਾਹ ਮਿਲਿਆ ਪੌਣੇ ਦੇ 10 ਵਜੇ ਕਿ ਕਾਦੀਆਂ ਚੁੰਗੀ ਤੇ ਕੋਈ ਇਨਸੀਡੈਂਟ ਹੋਇਆ ਜਿਸੇ ਗੋਲੀਆਂ ਚਲੀਆਂ ਇਮੀਡੀਏਟਲੀ ਉੱਥੇ ਸਾਰਿਆਂ ਨੇ ਆਪਾਂ ਜਿਹੜੇ ਜਿੱਥੇ ਵੀ ਗੋਲੀ ਚਲੀ ਹੈ ਉਥੋਂ ਲੈ ਕੇ ਸਿਵਲ ਹਸਪਤਾਲ ਆ ਗਿਆ ਜਿਸ ਚ ਇੱਕ ਪਤਾ ਲੱਗਾ ਕਰਨਵੀਰ ਦੀ ਡੈਥ ਹੋ ਗਈ ਆ ਤੇ ਇੱਕ ਲੇਡੀ ਆ ਉਹਨੂੰ ਇਮੀਡੀਏਟਲੀ ਉਹਦਾ ਨਾਮ ਤਾਂ ਨਹੀਂ ਮਨੂ ਅਜੇ ਪਤਾ ਉਹਨੂੰ ਅਮਨਦੀਪ ਦੇ ਰੈਫਰ ਕਰਤਾ ਬਾਕੀ ਜਿਹੜਾ ਵੀ ਹੁਣ ਕੋਈ ਆਂਦਾ ਉਸ ਟਾਨ ਦੇ ਬਿਆਨ ਲੇਡੀ ਦਾ ਨਾਮ ਕੀ ਹੈ ਲੇਡੀ ਦਾ ਨਾਮ ਮਨੂ ਅਜੇ ਨਾਮ ਨਹੀਂ ਕਹਿੰਦੇ ਕਿ ਜੱਗੂ ਨਹੀਂ ਮੈਂ ਇਹਦੇ ਬਾਰੇ ਨਾ ਹੀ ਮੈਨੂੰ ਪਤਾ ਕਿਉਂਕਿ ਮੈਂ ਜਸਟ ਜੇ ਆਇਆ ਹੀ ਆ ਮੈਨੂੰ ਇਹ ਪੌਣੇ 10 ਵਜੇ ਮਿਲੀ ਆ ਪੂਰੇ ਮੈਂ 10 ਮਿੰਟਾਂ ਦੇ ਵਿੱਚ ਮੈਂ ਇੱਥੇ ਆ ਗਿਆ ਉਸ ਕਾਰਪੀਓ ਗੱਡੀ ਦੇ ਵਿੱਚ ਅਜੇ ਕੋਈ ਕਲੀਅਰ ਨਹੀਂ ਆ ਬਾਕੀ ਜੋ ਉਹ ਬਿਆਨ ਲਿਖਾਉਂਦੇ ਉਹ ਇੱਕ ਫਾਈਟਿੰਗ ਇਨਸੀਡੈਂਟ ਹੋਇਆ ਕਿਦਾਂ ਆ ਇਹ ਤੇ ਸਾਨੂੰ ਇਹਦੇ ਬਾਰੇ ਨਹੀਂ ਪਤਾ ਜੀ ਅਸੀਂ ਮੌਕੇ ਤੇ ਅਜੇ ਮੌਕੇ ਤੇ ਗਏ ਆ ਕਰਕੇ ਹੁਣ ਸਿਵਲ ਹਸਪੀਟਲ ਆਏ ਆ ਜਿਹੜੇ ਵੀ ਹੁੰਦੇ ਜਿਨ੍ਹਾਂ ਦੇ ਹੋਇਆ ਇਨਸੀਡੈਂਟ ਜਿਹੜਾ ਉਹਦੇ ਫਾਦਰ ਵੀ ਆ ਗਿਆ ਮੁੰਡੇ ਦੇ ਕਰਨ ਵੀਰ ਤੇ ਜਿਹੜਾ ਜੀ ਡੈਥ ਹੋਈ ਆ ਜੋ ਕਹਿੰਦੇ ਆ ਫਿਰ ਹਸਾਬ ਨਾ ਕਰਵੇ ਜਾਂ ਇਹਦੇ ਬਾਰੇ ਜੈ ਮੈਨੂੰ ਨਹੀਂ ਪਤਾ ਅਸੀਂ ਵੈਰੀਫਾਈ ਕਰਾਂਗੇ ਅੱਜ ਇੱਕ ਇੱਕ ਦੀ ਡੈਥ ਹੋਈ ਆ ਤੇ ਇੱਕ ਲੇਡੀ ਦੇ ਕਹਿੰਦੇ ਗੋਲੀਆਂ ਵੱਜੀਆਂ ਮੈਨੂੰ ਇੰਨਾ ਨਹੀਂ ਪਤਾ ਬਾਕੀ ਇੱਥੇ ਹਸਪਤਾਲ ਆਇਆ ਪੂਰੀ ਤਹਿਕੀਕਤ ਕਰਕੇ ਤਾਂ ਹੁੰਦਾ ਇਹਦੇ ਬਾਰੇ ਨਹੀਂ ਸਾਨੂੰ ਮੈਨੂੰ ਪਤਾ ਜੀ ਇਹ ਤਾਂ ਅਸੀਂ ਤੁਹਾਨੂੰ ਉਹਨੇ ਦੱਸਦੇ ਆ ਥੋੜੀ ਦੇਰ ਬਾਅਦ ਜਿਹੜੇ ਉਹ ਬਿਆਨ ਲਿਖਾਂਦੇ ਠੀਕ ਹੈ ਜਿਹੜੇ ਲੇਡੀ ਨੂੰ ਕਿੰਨੀਆਂ ਗੋਲੀਆਂ ਲੱਗੀਆਂ ਇਹਦੇ ਬਾਰੇ ਨਹੀਂ ਜੀ ਕਹਿ ਸਕਦੇ ਕਿਉਂਕਿ ਉਹ ਮੇਰੇ ਆਉਣ ਤੋਂ ਪਹਿਲਾਂ ਤੇ ਸਾਡੇ ਉਹ ਰੈਫਰ ਕਰਤੀ ਡਾਕਟਰਾਂ ਨੇ ਤੇ ਅਮਨਦੀਪ ਹਸਪੀਟਲ ਉੱਥੇ ਅਸੀਂ ਜਸਤ ਹੁਣੇ ਸਿਟੀ ਜਿਹੜਾ ਐਸਐਚਓ ਸੁਖਜਿੰਦਰ ਸਿੰਘ ਉਹਨੂੰ ਭੇਜਿਆ ਵੀ ਜਾ ਕੇ ਉੱਥੇ ਇਮੀਡੀਏਟਲੀ ਸਾਨੂੰ ਇਨਫੋਰਮੇਸ਼ਨ ਦੇਵੇ ਜਿਲੇ ਉੱਥੇ ਦਾਖਲ ਹੁੰਦੇ ਵੀ ਕੀ ਹੋਇਆ ਕਿੰਨੀਆਂ ਗੋਲੀਆਂ ਵੱਟੀਆਂ ਹਾਂਜੀ ਇਹਦੇ ਬਾਰੇ ਡਾਕਟਰ ਦੱਸਣਗੇ ਇੰਨਾ ਨਹੀਂ ਪਤਾ ਉਹਦੀ ਡੈਥ ਹੋ ਚੁੱਕੀ ਹੈ ਉਹ ਇਸੇ ਪੋਸਟਮਨ ਵੱਸ ਰੱਖੀ ਗਈ ਹੈ ਹਾਂ ਹੁਣ ਇਹ ਡੈੱਡ ਹਾਊਸ ਦੇ ਵਿੱਚ ਭੇਜੀ ਆ ਮੈਂ ਜਸਟ ਹੁਣੇ ਅਸੀਂ ਆਇਆ ਜਿਹੜੇ ਜਿਹੜੇ ਇੰਜਰਡ ਨੇ ਜਿਹੜੀ ਲੇਡੀ ਇਹ ਉਹਨੂੰ ਅਸੀਂ ਅਮਨਦੀਪ ਦੇ ਭੇਜਤਾ ਉੱਤੇ ਐਸ ਐਚਓ ਸਿਟੀ ਦੀ ਡਿਊਟੀ ਲਾਈ ਆ ਇਮੀਡੀਏਟਲੀ ਉੱਤੇ ਅਮਨਦੀਪ ਜਾਏਗਾ ਉੱਥੇ ਜਾ ਕੇ ਪੂਰੇ ਹਾਲਾਤ ਦੱਸੇ ਕਿ ਕਿੰਨੀ ਗੋਲੀਆਂ ਵੱਜੇ ਕੀ ਇਹਦੇ ਬਾਰੇ ਨਹੀਂ ਮੈਂ ਇਹਦੇ ਡਾਕਟਰ ਦੱਸਣਗੇ ਜੀ ਮੈਂ ਤਾਂ ਵੈਸੇ ਕਹਿ ਰਿਹਾ ਇਹ ਦੱਸ ਸਕਦੇ ਹੋ ਕਿ ਸੀ جاری ਹੈ ਕਿ ਜਗਦੀਪ ਸਿੰਘ ਜੱਗੂ ਦੇ ਨਾਲ ਉਹਦੀ ਮਦਦ ਨਹੀਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ ਮੈਂ ਤਾਂ ਜਸਟ ਆਇਆ ਹਾਂ ਮੈਂ ਤਾਂ ਹੁਣ ਜੇਲੇ ਵੈਰੀਫਾਈ ਕਰਾਂਗੇ ਜਿਲੇ ਉਹ ਬਿਆਨ ਲਿਖਾਉਂਦੇ ਆ ਕਰਨ ਵੀਰ ਜਿਹੜਾ ਡੈਥ ਹੋਈ ਹੈ ਉਹਦੇ ਫਾਦਰ ਆ ਗਏ ਉਹ ਪੰਜਾਬ ਪੁਲਿਸ ਦੇ ਵਿੱਚ ਹੀ ਐਸੇ ਹੀ ਆ ਉਹ ਆ ਗਿਆ ਹੁਣ ਜੋ ਬਿਆਨ ਲਿਖਾਂਗੇ ਮੈਂ ਤਾਂ ਉਹਦੇ ਬਾਰੇ ਆਪਾਂ ਜੋ ਉਹ ਕਹਿ ਰਿਹਾ ਕਿ ਅਮਰਸਰ ਵਾਸੀ ਤਾਂ ਉਹ ਤਾਂ ਇਹਲੇ ਬੜੇ ਉਹ ਹੈ ਕਿ ਕਹਿੰਦੇ ਇੱਕ ਬੱਚਾ ਮਰਿਆ ਹੁੰਦਾ ਉਹਦੇ ਵਿੱਚ ਉਹਨੇ ਇਮੀਡੀਏਟਲੀ ਦੱਸਿਆ ਕਿ ਮੇਰੀ ਮੈਂ ਤਾਂ ਹੁਣੇ ਆਇਆ ਜੀ ਕਿ ਮੇਰੇ ਬੱਚੇ ਦੀ ਡੈਥ ਹੋ ਗਈ ਹੈ ਮੈਂ ਪੰਜਾਬ ਬੁੱਸੇ ਬੱਚੇ ਦੀ ਕਾਦੀਆਂ ਚੁੰਗੀ ਦੱਸਿਆ ਜੇ ਮੈਂ ਮੌਕੇ ਤੇ ਚੱਲਾਂ ਇਹ ਤਾਂ ਜਿਹੜਾ ਟਾਈਮ ਹੈ ਭੀੜ ਭੱਕਲ ਨਹੀਂ ਹੈ ਮਤਲਬ 10 ਪੌਣੇ ਕਿ 10 9:30 ਦੇ ਵਿੱਚ ਗੱਲ ਆ ਉਹਲੇ ਤੇ ਲਗਭਗ ਉਸੇ ਦੀ ਉਮਰ ਕਿੰਨੀ ਹੈ ਉਹਦੀ ਉਹਦੇ ਫਾਜ਼ਲ ਨੇ ਜੋ ਮਨੂੰ ਜਰਨਲ ਹੀ ਦੱਸਿਆ ਇਹੋ ਹੀ 30 35 ਸਾਲ ਦੀ ਬਹੁਤ ਐਗਜ਼ੈਕਟ ਮੰਨ ਨਹੀਂ ਪਤਾ